ਅੱਜ ਪਿੰਡ ਵਡਾਲਾ ਗ੍ਰੰਥੀਆਂ ਦੇ ਵਿੱਚ ਪਹੁੰਚੇ ਅਸੀਂ, ਜਿੱਥੇ ਇੱਕ ਹਰਪਾਲ ਨਾਂ ਦਾ ਆਦਮੀ ਆ, ਉਹ ਖੇਡਾਂ ਦਾ ਵੀ ਪਲੇਅਰ ਆ ਤੇ ਉਹਦੇ ਨਾਲ ਜਿਹੜੀ ਆ ਬਹੁਤ ਨਜਾਇਜ਼ ਹੋਣ ਡਈ ਆ। ਸਾਨੂੰ ਇੱਕ ਸੂਚਨਾ ਮਿਲੀ ਸੀ ਵੀ ਜਿਹੜੀ ਉਹਦੇ ਉੱਤੇ ਤਿੰਨ ਚਾਰ ਐਫ ਆਰ ਕੱਟੀਆਂ ਗਈਆਂ ਨੇ ਤੇ ਕੱਟੀਆਂ ਨਜਾਇਜ਼ ਕਰੀਆਂ ਨੇ। ਪਿੰਡ ਵਾਸੀ ਵੀ ਇਕੱਠੇ ਹੋਏ ਆ, ਸਾਰੇ ਨਾਲ ਗੱਲਬਾਤ ਕਰਦੇ ਆ। ਪਹਿਲਾਂ ਹਰਪਾਲ ਨਾਲ ਗੱਲਬਾਤ ਕਰਾਂਗੇ। ਹਾਂਜੀ ਹਰਪਾਲ ਜੀ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਸਤਿ ਸ਼੍ਰੀ ਅਕਾਲ ਜੀ।
ਜੀ ਹਾਂਜੀ।
ਭਾਜੀ, ਮੇਰੇ ਤੇ ਨਾ ਇਹਨਾਂ ਨੇ ਬੇਨਜਾਇਜ਼ ਮਤਲਬ ਪਰਚੇ ਕੱਟਤੇ ਆ ਤਿੰਨ, ਜਿਨ੍ਹਾਂ ਦੇ ਵਿੱਚ ਮੇਰਾ ਕੋਈ ਕਸੂਰ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆ।
ਹੂੰ ਇਹ ਆ ਪਹਿਲਾਂ ਕਿਹੜਾ ਜੀ, ਕਿੱਥੋਂ ਦਾ ਵਾ ਇਹ?
ਪਹਿਲਾ ਹੈਗਾ ਜੇ ਸੇਖਵਾਂ ਥਾਣੇ ਦਾ।
ਸੇਖਵਾਂ ਥਾਣੇ ਦਾ। ਉੱਥੇ ਕੀ ਗੱਲ ਕਾਹਦਾ ਪਾਇਆ?
ਉਹਨਾਂ ਨੇ ਇਹਨਾਂ ਨੇ ਚਾਰ ਗ੍ਰਾਮ ਹੈਰੋਨ ਪਾਤੀ ਆ ਵੀ ਤੇਰੇ ਕੋਲ ਬੰਦੇ ਨੇ ਖੜੀ। ਉਹ ਬੰਦੇ ਨੂੰ ਮੈਂ ਮਾਸਾ ਜਾਣਦਾ ਨਹੀਂ, ਜੇ ਮੈਂ ਜਾਣਦਾ ਮੈਂ ਜ਼ਿੰਮੇਵਾਰ ਹੋਊਂਗਾ। ਉਹ ਬੰਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ।
ਹੂੰ
ਇਹਨਾਂ ਨੇ ਉਹਨਾਂ ਨਾਲ ਜੋੜਤਾ ਮੈਨੂੰ ਭਾਜੀ।
ਹੂੰ
ਉਹਦੇ ਨਾਲ ਜੋੜ ਕੇ ਤੇ ਇਹਨਾਂ ਨੇ ਮੈਨੂੰ ਸੱਦ ਕੇ ਖੜਿਆ ਥਾਣੇ ਵੀ ਆ ਚੱਲੀਏ ਥਾਣੇ, ਕੰਮ ਆ ਮਨੇਰੇ।
ਹੂੰ
ਤੇ ਮਗਰੋਂ ਮੇਰੇ ਤੇ ਇਹਨਾਂ ਨੇ ਕੀ ਕੀਤਾ ਵੀ ਉੱਥੇ ਜਾ ਕੇ ਮੇਰੇ ਫੋਟੋ ਫਾੜਾ ਕੇ ਤੇ ਪਰਚਾ ਹੋਇਆ ਵਾ।
ਹੂੰ ਤੈਨੂੰ ਉਹ ਬੰਦੇ ਦਾ ਜਾਣ ਪਛਾਣ ਕੋਈ ਨਹੀਂ?
ਇਹਨਾਂ ਪਹਿਲਾਂ ਪਰਚਾ ਕੱਟ ਕੇ ਫਿਰ ਮੇਰੇ ਘਰ ਆਉਂਦੇ ਆ। ਕੋਈ ਭਾਜੀ ਮੇਰਾ ਮੇਰਾ ਲੈਣਾ ਦੇਣਾ ਨਹੀਂ ਆ।
ਅੱਗੇ ਹੋ ਦੂਸਰੀ ਕਿਹੜੀ ਆ?
ਦੂਸਰਾ ਇਹਨਾਂ ਨੇ ਆ ਥੋੜੇ ਦਿਨ ਹੋ ਗਏ ਆ, ਫਿਰ ਮੇਰੀ ਗੁੜੀਆ ਦਾ ਵਿਆਹ ਸੀ, ਮੈਂ ਉਹਦੇ ਵਿੱਚ ਰੁੱਝਾ ਹਾਂ।
ਜੀ।
ਤੇ ਇਹਨਾਂ ਨੇ ਮੈਨੂੰ ਕੀ ਕੀਤਾ ਵਾ ਵੀ ਮੈਨੂੰ ਆਇਆ ਵਾ ਚੌਦਾਂ ਨੂੰ ਫੋਨ, ਚੌਦਾਂ ਤਰੀਕ ਨੂੰ, ਵੀ ਮਤਲਬ ਬੰਦਾ ਫੜਿਆ ਗਿਆ ਈ ਉਹ।
ਹੂੰ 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 ਹੂੰ
ਤੇ ਮੈਂ ਕਿਹਾ ਕਿਹੜਾ ਬੰਦਾ ਫੜਿਆ ਗਿਆ? ਮੈਂ ਬਟਾਲੇ ਹਾਂ। ਤੇ ਇਹਨਾਂ ਨੇ ਕੀ ਕੀਤਾ ਵੀ ਮੇਰੇ ਤੇ ਪਰਚਾ ਕੱਟ ਕੇ ਤੇ ਫਿਰ ਮੇਰੇ ਘਰ ਆਏ ਆਏ ਸੋਲਾਂ ਤਰੀਕ ਨੂੰ।
ਹੂੰ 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 ਹੂੰ
ਮੈਂ ਥਾਣੇ ਵੀ ਗਿਆ ਵਾਂ, ਥਾਣੇ ਜਾ ਕੇ ਮੈਂ ਗਿਆ ਵਾਂ ਤੇ ਮੈਨੂੰ ਕਹਿੰਦਾ ਵੀ ਅੱਜ ਨਾ ਆਈ।
ਆ ਕਾਪੀ ਵਿਖਾਈ ਇੱਕ ਮਿੰਟ। ਇਹ ਜਿਹੜੀ ਆ ਬੰਧਨਾ, ਇਹ ਕੌਣ ਆ?
ਮੈਂ ਅੰਕਲ ਜੀ ਇਹਨਾਂ ਨੂੰ ਕੋਈ ਜਾਣਦਾ ਨਹੀਂ ਜੇ, ਮੇਰਾ ਕੋਈ ਲੈਣ ਦੇਣ ਹੀ ਨਹੀਂ, ਨਾ ਮੈਂ ਜਾਣਦਾ।
ਹੂੰ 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 ਹੂੰ
ਉਦੋਂ ਮੇਰੀ ਗੁੜੀਆ ਦਾ ਵਿਆਹ ਸੀ ਸੱਤ ਤਰੀਕ ਨੂੰ ਵੀ ਤੇ ਤਿੰਨ ਤਰੀਕ ਨੂੰ ਵੀ, ਮਤਲਬ ਘਰ 'ਚ ਪ੍ਰੋਗਰਾਮ ਸੀ ਸਾਰਾ, ਤੇ ਮਾੜਾ ਮੋਟਾ ਕੁੜੀ ਦਾ ਵਿਆਹ ਪਤਾ ਨਹੀਂ ਮੈਂ ਕਿੱਦਾਂ ਕੀਤਾ, ਤੇ ਮੇਰੇ ਤੇ ਬੇਨਜਾਇਜ਼ ਬਹੁਤ ਧੱਕਾ ਹੋਣ ਡਿਆ ਮੇਰੇ ਨਾਲ।
ਹੂੰ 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 ਇਹ ਇਹ ਬੰਧਨਾ ਵਾ ਬਟਾਲੇ ਦੀ ਆ ਇਹ।
ਹਾਂਜੀ ਹਾਂਜੀ।
ਇਹਨੂੰ ਜਾਣ ਪਛਾਣ ਹੈ ਕੋਈ?
ਕੋਈ ਮੇਰੀ ਜਾਣ ਪਛਾਣ ਨਹੀਂ ਇਹਨਾਂ, ਨਾ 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 ਕੋਈ ਜਾਣ ਪਛਾਣ।
ਕੋਈ ਪਛਾਣ ਪਛਾਣ ਨਹੀਂ। ਇਹ ਦੂਸਰਾ ਹੈਗਾ ਵਾ ਤੇਰਾ ਇਹ ਪ੍ਰਕਾਸ਼ ਕੌਰ।
ਹਾਂਜੀ, ਇਹਨਾਂ ਨਾਲ ਵੀ ਕੋਈ ਮੇਰਾ ਲੈਣਾ ਦੇਣਾ ਨਹੀਂ।
ਇਹ ਹੈਗੀ ਆ ਐਫ ਆਰ ਇੱਕ ਤੇਰੀ ਇੱਕ ਸੌ ਜ਼ੀਰੋ ਇੱਕ ਸੌ ਇੱਕੀ ਤੇ ਦੂਸਰੀ ਹੈਗੀ ਜ਼ੀਰੋ ਇੱਕ ਸੌ ਪੱਚੀ ਐਫ ਆਰ। ਦੋ ਤਿੰਨ ਤੇ ਹੋਈਆਂ ਨੇ ਸਿਟੀ ਥਾਣੇ ਦੇ ਵਿੱਚ।
ਹਾਂਜੀ ਹਾਂਜੀ, ਇਹ ਬਿਲਕੁਲ ਭਾਜੀ ਗਲਤ ਵਾ।
ਹਾਂ।
ਜੇ ਕੋਈ ਇਹਦੇ ਵਿੱਚ ਰੋਲ ਹੋਏ ਮੇਰਾ ਤੇ ਮੈਂ ਜ਼ਿੰਮੇਵਾਰ ਹੋਊਂਗਾ।
ਹੂੰ
ਮੇਰੇ ਤੇ ਭਾਵੇਂ ਇੱਕ ਦੇ ਵੀ ਛੱਡ ਕੇ ਚਾਰ ਪਰਚੇ ਕਰ ਦੇਣ, ਮੇਰਾ ਕੋਈ ਕਸੂਰ ਨਹੀਂ ਇਹਦੇ ਵਿੱਚ।
ਹੂੰ
ਤੁਹਾਨੂੰ ਪਤਾ ਵੀ ਜੇ ਕਸੂਰਵੰਦ ਹੁੰਦਾ ਤੇ ਮੈਂ ਮੀਡੀਆ ਦੇ ਸਾਹਮਣੇ ਆਉਣਾ ਹੀ ਨਹੀਂ।
ਬਿਲਕੁਲ ਠੀਕ ਆ। ਹਾਂ।
ਕੋਈ ਮੇਰਾ ਇਹਦੇ ਵਿੱਚ ਗਲਤੀ ਨਹੀਂ।
ਹੂੰ
ਮੈਨੂੰ ਆਉਂਦੇ ਆ ਘਰੋਂ ਉਦੋਂ ਹੀ ਪਤਾ ਲੱਗਦਾ ਜਦੋਂ ਮੇਰੇ ਤੇ ਪਰਚਾ ਕੱਟ ਕੇ ਆਉਂਦੇ। ਪਰਚੇ ਤੇ ਇਹਨਾਂ ਪਹਿਲਾਂ ਹੀ ਕੱਟਤੇ ਆ ਤਿੰਨ।
ਹੂੰ ਇਹ ਹਰਪਾਲ ਵਾ ਜਿਹਨੇ ਦੋ ਪਰਚੇ ਤੇਰੇ ਤੇ ਕੱਟੇ ਆ।
ਹਾਂਜੀ ਹਾਂਜੀ, ਜਸਪਾਲ ਸਿੰਘ।
ਹਾਂਜੀ, ਜਸ ਜਸਪਾਲ ਸਿੰਘ।
ਹਾਂਜੀ।
ਲਓ ਜਸਪਾਲ ਸਿੰਘ ਨੰਬਰ ਆ, ਐਸ ਐਚ ਓ ਨੰਬਰ ਆ ਪਹਿਲੀ ਗੱਲ ਤੇ ਲਿਖਾਈ ਆ। ਸਿਟੀ ਥਾਣੇ ਦੇ ਐਸ ਐਚ ਓ ਸਾਹਿਬ ਨਾਲ ਗੱਲ ਕਰਦੇ ਆ ਕਿ ਉਹਦੇ ਵਿੱਚ ਐਸ ਆਈ ਆ, ਉਹਦੇ ਵੀ ਨਾਲ ਦੇ ਵਿੱਚ ਹੈ ਕਿ ਜਾਂ ਜਸਪਾਲ ਸਿੰਘ ਸਭ ਕੋ ਕਰੀ ਜਾਂਦੇ ਆ ਵਾ। ਲਓ ਜਰਾ ਕਿ ਨੰਬਰ ਲਾਇਓ ਪਹਿਲਾਂ ਇਹਨੂੰ। ਹੋਰ ਭਾਜੀ ਕਿਸ ਤਰ੍ਹਾਂ ਦਾ ਬੰਦਾ ਏ? ਆਪਾਂ ਗੱਲਬਾਤ ਵੀ ਨਾਲ ਨਾਲ ਕਰਦੇ ਆ। ਕਿਸ ਤਰ੍ਹਾਂ ਦਾ ਬੰਦਾ ਹੈ ਹਰਪਾਲ?
ਇਹ ਬੰਦਾ ਜੀ ਪਲੇਅਰ ਖੇਡਾਂ ਕਿਉਂ ਨਾ ਕਰਦਾ।
ਅੱਛਾ ਜੀ।
ਇਹੋ ਜਿਹੀ ਕੋਈ ਗੱਲ ਨਹੀਂ ਨਸ਼ੇ ਨੁਸ਼ੇ ਦੀ।
ਨਸ਼ੇ ਦੀ ਕੋਈ ਗੱਲਬਾਤ ਨਹੀਂ ਆ।
ਨਾ ਨਾ।
ਦੇਖੋ ਪਿੰਡ ਵਾਸੀ ਨੇ। ਹਾਂਜੀ, ਕਿਸ ਤਰ੍ਹਾਂ ਜੀ?
ਹਾਂਜੀ, ਠੀਕ ਠੀਕ ਜੇ ਪਲੇਅਰ ਆ, ਬਾਹਰ ਹੀ ਖੇਡ ਕੇ ਆਇਆ, ਬੜਾ ਬੰਦਾ ਵਧੀਆ ਵਾ।
ਹਾਂ, ਹੂੰ, ਵਧੀਆ।
ਇਹਦਾ ਨਹੀਂ ਅਸੀਂ ਕੋਈ ਵੇਖਿਆ ਮਾੜਾ, ਨਹੀਂ ਇਹਨੂੰ ਕੋਈ ਅਸੀਂ ਨਸ਼ਾ ਵੇਚਦੇ ਨਹੀਂ ਵੇਖਿਆ ਇਹਨੂੰ, ਨਾ ਵੇਖਿਆ ਨਹੀਂ ਆ।
ਵੇਖੋ ਇਹ ਪਿੰਡ ਵਾਸੀ ਆ, ਨਹੀਂ ਵੇਖਿਆ। ਪਿੰਡ ਵਾਸੀਆਂ ਨੂੰ ਸਭ ਕੁਝ ਪਤਾ ਹੁੰਦਾ ਬੰਦੇ ਬਾਰੇ।
ਹਾਂਜੀ, ਇਹ ਨੀ ਗਾ ਬੰਦਾ ਮਾੜਾ।
ਹਾਂਜੀ ਭਾਜੀ, ਕਿਸ ਤਰ੍ਹਾਂ ਦਾ ਬੰਦਾ ਇਹ?
ਹਾਂਜੀ, ਬਹੁਤ ਵਧੀਆ ਬੰਦਾ ਭਾਜੀ ਇਹ।
ਹੂੰ
ਮਤਲਬ ਕਿ ਇਹ ਤੇ ਵਿਚਾਰਾ ਆਪਣਾ ਮਸਾਂ ਟਾਈਮ ਪਾਸ ਹੀ ਕਰਦਾ ਵਾ ਜੀ। ਇਹ ਤੇ ਬੇਨਜਾਇਜ਼ ਹੀ ਆ ਇਹਨਾਂ ਜੇ ਉਹ ਕਰੀ ਜਾਂਦੇ ਆ।
ਹੂੰ ਹੂੰ
ਚੰਗਾ ਭਲਾ ਮੁੰਡਾ ਵਾ, ਖੇਡ ਕੇ ਆਇਆ ਇੰਗਲੈਂਡ।
ਹੂੰ
ਉਹ ਤੋਂ ਬਾਅਦ ਇਹਦੇ ਵਿਚਾਰੇ ਦੇ ਸੱਟ ਲੱਗ ਗਈ ਹੈ, ਮਹਾਰਾਜ ਨੇ ਚਲੋ ਧੱਕਾ ਹੀ ਕੀਤਾ ਇਹਨਾਂ ਉਦੋਂ ਵੀ।
ਹੂੰ
ਉਹਦੇ ਨਾਲ ਚਲੋ ਹੁਣ ਆਪਣਾ ਇੱਥੇ ਕਿਤੇ ਪਿੰਡਾਂ ਥਾਵਾਂ 'ਚ ਮਾੜਾ ਮੋਟਾ ਖੇਡ ਖੂਡ ਕੇ ਵਿਚਾਰਾ ਆਪਣਾ ਟਾਈਮ ਪਾਸ ਕਰਦਾ ਜੀ।
ਹੂੰ ਹੂੰ
ਤੇ ਉਹ ਤੋਂ ਬਾਅਦ 'ਚ ਇਹਨੇ ਇੱਕ ਆ ਵਿਚਾਰੇ ਨੇ ਆਪਣਾ ਰਕਸ਼ਾ ਜਿਹਾ ਲਿਆ ਜੇ, ਉਹ ਕਿਰਾਏ ਤੇ ਚੜਾਇਆ ਜੀ, ਤੇ ਬਸ ਉਹਦਾ ਮਸਾਂ ਆਪਣਾ ਟਾਈਮ ਪਾਸ ਹੀ ਕਰਦਾ ਜੀ।
ਅੱਛਾ ਜੀ। ਹੂੰ ਹੂੰ ਇਹ ਪੁਲਿਸ ਵਾਲਿਆਂ ਨੂੰ ਕੋਈ ਨਹੀਂ ਲੱਭਦਾ ਤੇ ਇਹੀ ਲੱਭਦਾ ਬੰਦਾ। ਹਾਂਜੀ ਭੈਣ ਜੀ, ਕਿਸ ਤਰ੍ਹਾਂ ਦਾ ਕਰੈਕਟਰ ਹੈ ਬੰਦੇ ਦਾ? ਇਹਨਾਂ ਨਾਲ ਵੀ ਗੱਲਬਾਤ ਕਰਦੇ ਆਪਾਂ। ਹਾਂਜੀ।
ਵਧੀਆ ਭਾਜੀ, ਕਰੈਕਟ ਵਧੀਆ ਵਾ। ਇਹ ਪੁਲਿਸ ਵਾਲੇ ਕੋਈ ਇਹ ਜਿਹੜੇ ਚੋਰੀ ਦੇ ਇਲਜ਼ਾਮ ਲਾਉਂਦੇ ਨਾ, ਕੋਈ ਪਰਸ ਨਹੀਂ ਖੋਇਆ, ਕੋਈ ਬਾਤ ਨਹੀਂ, ਕੋਈ ਨੀ, ਕੋਈ ਨਹੀਂ ਇਹਨਾਂ ਦਾ ਖੋਇਆ ਖਾਇਆ।
ਹੂੰ ਹੂੰ ਕਪੜਾ ਲਾਓ। ਅੱਛਾ।
ਇਹ ਬੇਨਜਾਇਜ਼ੀ ਝੂਠ ਬੋਲ ਰਹੇ ਆ ਪੁਲਿਸ ਵਾਲੇ।
ਹੂੰ ਕਿੱਦਾਂ ਭੈਣ ਜੀ ਇਹ ਬੰਦਾ?
ਵਧੀਆ ਭਾਜੀ, ਸਾਰਾ ਕੁਝ ਵਧੀਆ ਹੀ। ਜਦੋਂ ਮਰਜ਼ੀ ਆ ਜਾਂਦੇ ਪੁਲਿਸ ਵਾਲੇ, ਰੇਡ ਮਾਰਦੇ ਆ ਕੇ, ਕੋਈ ਲੱਭਦਾ ਨਹੀਂ ਤਾਂ ਉਹਨੂੰ ਚੁੱਕ ਕੇ ਲੈ ਜਾਂਦੇ, ਸਾਡਾ ਘਰ ਦਾ ਸਤਿਆਨਾਸ਼ ਕਰਕੇ ਗਾਂਹ ਜਾਂਦੇ।
ਹੂੰ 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 ਵੇਖੋ ਇੱਕ ਖਿਡਾਰੀ ਆ ਜਿਹਨੂੰ ਇਹਨਾਂ ਨੇ ਬਹੁਤ ਜ਼ਿਆਦਾ ਮਿੱਟੀ ਦੇ ਚਮਲਾਹ ਰੱਖਿਆ ਹੈ ਪੁਲਿਸ ਵਾਲਿਆਂ ਨੇ। ਹਾਂਜੀ, ਕਿਸ ਤਰ੍ਹਾਂ ਲੱਗਦਾ ਹੈ?
ਹਾਂਜੀ ਭਾਜੀ, ਇਹ ਬਹੁਤ ਵਧੀਆ ਏ।
ਹੂੰ
ਇਹ ਗਲਤ ਕਰਨ ਡਏ ਆ। ਇਹ ਤੀਜੇ ਚੌਥੇ ਦਿਨ ਮਾਰਦੇ ਰਹਿੰਦੇ ਗੇੜਾ।
ਹੂੰ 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 ਤੇ ਕੱਲ ਪਰਸੋਂ ਵੀ ਆਏ ਆ।
ਹਜੇ ਕੱਲ੍ਹ ਪਰਸੋਂ ਵੀ ਆਏ ਸੀ ਇਹ। ਹਾਂਜੀ।
ਵੇਖੋ ਇਹਨਾਂ ਨੂੰ ਕੋਈ ਨਹੀਂ ਲੱਭਦਾ ਤੇ ਉਸੇ ਵੇਲੇ ਆ ਜਾਂਦੇ। ਹਾਂਜੀ।
ਹਾਂਜੀ, ਠੀਕ ਹੈ ਭਾਜੀ, ਵਧੀਆ ਸਾਡੇ ਮੁਹੱਲੇ 'ਚ ਰਹਿੰਦੇ ਨੇ ਵੀਰ ਅਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਹੂੰ ਵੇਖੋ ਇਹ ਮਹੱਲਾ ਵਾਸੀ ਨੇ ਸਾਰੇ ਹੀ। ਆਓ ਇਹਨਾਂ ਦਾ ਸਮਾਨ ਵੀ ਵਿਖਾਈਏ, ਨਾਲੇ ਐਸ ਐਚ ਓ ਸਾਹਿਬ ਨੇ ਨੰਬਰ ਲਾਓ ਸਿਟੀ ਥਾਣੇ ਵਾਲੇ ਨਾਲ, ਇਹਦੇ ਨਾਲ ਵੀ ਗੱਲਬਾਤ ਕਰਦੇ ਜਰਾ ਕੁ। ਇਹਦਾ ਸਾਰਾ ਸਮਾਨ ਵਿਖਾਈਏ, ਨੰਬਰ ਲੱਗਦਾ ਫਿਰ ਗੱਲ ਕਰਾਇਓ। ਆਹ ਵਿਖਾਓ ਜਰਾ ਸੀਟਾਂ, ਲਓ ਦਿਖਾਓ ਹੁਣ ਸਾਰੀਆਂ ਇਹਨਾਂ ਦੇ ਕੋਲ। ਕਿਹਦੇ ਕੋਲ ਨੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹ ਮੁੰਡੇ ਦੇ ਮਿਲੀਆਂ ਨੇ? ਜੇ ਇਹ ਚੰਗਾ ਹੀ ਹੈ ਤਾਂ ਹੀ ਮਿਲੀਆਂ ਨੇ ਨਾ। ਸਾਰੀਆਂ ਦਿਖਾਓ ਇਹਨਾਂ ਨੂੰ, ਇਹ ਅੰਦਰ ਵੇਖੋ। ਪਾਸੇ ਉਹ ਫੋਟੋ ਤੇਰੀ ਆ, ਲਾ ਜਰਾ ਕਿ ਫੋਟੋ ਆ ਵਿਖਾ ਫੋਟੋ ਜਿਹੜਾ ਪਰਲੀ ਵੇ।
ਹਾਂਜੀ ਹਾਂਜੀ, ਆ ਮੇਰੀ ਉਹ ਮੇਰੀ ਉਹ ਹੀ।
ਉਹ ਨਹੀਂ ਬੰਦ ਰੱਖ ਲੋਏ ਕਰ ਇਹਨੂੰ, ਦੇਖੋ ਇਹ ਰੱਖ, ਕੋਈ ਨੀ ਕੋਈ ਨੀ। ਆਹ ਦੇਖੋ ਫਿਰ ਇਹੋ ਜਿਹੇ ਬੰਦੇ ਦਾ ਇਹੋ ਜਿਹੇ ਬੰਦੇ ਦਾ ਵੀ ਇਹ ਹਾਲ ਆ ਤੇ ਬਾਕੀ ਲੋਕਾਂ ਦਾ ਕੀ ਹੋਊਗਾ ਜੇ ਇਹੋ ਜਿਹੇ ਬੰਦੇ ਨੂੰ ਵੀ ਇਹ ਨਹੀਂ ਜੀਣ ਦਿੰਦੇ। ਤੇ ਪੁਲਿਸ ਵਾਲਿਆਂ ਦਾ ਵਾਕਿਆ ਰਿਕਾਰਡ ਜਿਹੜਾ ਵਾ ਖਰਾਬ ਆ, ਕਿਉਂ ਇਹ ਬੇਨਜਾਇਜ਼ ਬਿਲਕੁਲ ਧੱਕਾ ਕਰਦੇ ਆ। ਇਹਨਾਂ ਨੂੰ ਕੋਈ ਬੰਦਾ ਨਹੀਂ ਲੱਭਦਾ ਜਿਹੜੇ ਬੰਦੇ ਦੇ ਉੱਤੇ ਸਭ ਦਾ ਧੱਕੀ ਤੁਰੇ ਜਾਂਦੇ ਨੇ। ਆਹ ਦੇਖੋ, ਆਹ ਦੇਖੋ ਢੇਰਾਂ ਦੇ ਢੇਰ ਲੱਗੇ ਨੇ ਇਹਦੇ ਵਿੱਚ। ਹੈ ਕੋਈ ਕਮੀ ਇਹਦੇ ਵਿੱਚ ਕੋਈ? ਇਹ ਹਰਪਾਲ ਜੀ ਸਭ ਕੁਝ ਤੁਹਾਡਾ।
ਹਾਂਜੀ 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 ਭਾਜੀ ਭਾਜੀ ਮੈਂ ਬਾਹਰ ਤੱਕ ਭਾਜੀ ਭਾਜੀ ਮੈਂ ਬਾਹਰ ਤੱਕ, ਇੰਗਲੈਂਡ ਤੱਕ ਜਾਂ ਬਾਕੀ ਸਾਰਾ ਵਰਲਡ ਖੇਡਿਆ ਇੱਧਰ ਪੰਜਾਬ ਦੇ ਪੰਜਾਬ ਤੱਕ ਮੈਂ ਜੋ ਪਿੰਡ ਹਰਿਆਣਾ ਜੋ ਰਾਜਸਥਾਨ ਸਭ ਖੇਡਿਆ ਭਾਜੀ, ਪੂਰਾ ਤਗੜਾ ਖੇਡਿਆ ਵਾਂ।
ਹਾਂਜੀ, ਕਿੱਥੇ ਕਿੱਥੇ ਖੇਡਦੇ ਹੋ ਤੁਸੀਂ? ਆ ਬਾਹਰ ਆ ਜਾਓ ਥੋੜ੍ਹਾ ਵਿਖਾ ਕੇ ਜਾਂ ਨਾਲ ਗੱਲਬਾਤ ਕਰੀਏ। ਹਾਂਜੀ ਹਾਂਜੀ। ਹੂੰ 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 ਹੂੰ
ਇਹ ਨਹੀਂ ਕੋਈ ਕਹਿ ਦੂਗਾ ਵੀ ਮਾੜਾ ਖੇਡਿਆ।
ਪਰ ਮੇਰੇ ਨਾਲ ਬਹੁਤ ਪੁਲਿਸ ਧੱਕਾ ਕਰਦੀ ਆ। ਜੇ ਇਹਨਾਂ ਮੈਨੂੰ ਟੌਰਚਰ ਕਰਨੋਂ ਨਹੀਂ ਹਟਣਾ ਤੇ ਮੈਂ ਮਤਲਬ ਆਪਣਾ ਕੋਈ ਕਰ ਲੈਣਾ ਵਾ ਤੇ ਇਹ ਸਾਰੇ ਪੁਲਿਸ ਜ਼ਿੰਮੇਵਾਰ ਹੋਊਗੀ।
ਹੂੰ ਹੂੰ
ਐਵੇਂ ਲੋਕੀ ਗੈਂਗਸਟਰ ਬਣਦੇ ਜਾਂਦੇ ਭਾਜੀ, ਜਦੋਂ ਧੱਕਾ ਹੀ ਕਰੀ ਜਾਣਾ ਕਰੀ ਜਾਣਾ ਕਿਸੇ ਬੰਦੇ ਨਾਲ ਤੇ ਉਹਨਾਂ ਦੇ ਕੁਛ ਤੇ ਕੁਛ ਕਰਨਾ ਹੀ ਆ ਫਿਰ ਇਹਦੇ ਵਿੱਚ, ਤੇ ਫਿਰ ਉਹਨਾਂ ਨੇ ਚੱਕ ਕੇ ਹੁਣ ਕਿਸੇ ਬੰਦੇ ਤੇ ਮਰਨਾ ਹੀ ਆ ਫਿਰ।
ਹੂੰ ਵੇਖੋ ਜੀ, ਕੱਲ ਵੀ ਇਹਨਾਂ ਦੇ ਕੋਲ ਆਏ ਨੇ, ਕਿੰਨੀ ਕਿੰਨੀ ਤਰੀਕ ਤੇ ਕੱਟੇ ਨੇ, ਅਲੱਗ ਅਲੱਗ ਤਰੀਕਾਂ ਨਾਲ ਵਿਖਾਈ ਜਰਾ ਕੱਪੀ ਓਏ, ਅਲੱਗ ਅਲੱਗ ਤਰੀਕ ਤੇ ਕੱਟੇ ਨੇ ਪਰਚੇ ਇਹਨਾਂ ਨੇ। ਆ ਵੇਖੋ,
ਪਰਚਾ ਕੱਟ ਕੇ ਮੇਰੇ ਕੋਲ ਆਉਂਦਾ ਫਿਰ।
ਇੱਕ ਇਹਨਾਂ ਤਿੰਨ ਯਾਰਾਂ ਨੂੰ ਕੱਢ ਦਿੱਤਾ ਵਾ, ਇੱਕ ਨੌ ਯਾਰਾਂ ਨੂੰ ਕੱਢ ਦਿੱਤਾ ਵਾ, ਤੇ ਇੱਕ ਕਿੱਥੇ ਕਿੰਨੇ ਨੂੰ ਕੱਟਿਆ ਜੀ? ਇੱਕ ਸੱਤ ਅੱਠ ਸੱਤ ਤਰੀਕ ਤੇ ਅੱਠਵੇਂ ਮਹੀਨੇ 'ਚ ਕੱਢ ਦਿੱਤਾ। ਮਤਲਬ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਹੀ ਵਿੱਚ ਇਹਨਾਂ ਨੇ ਪਰਚੇ ਪਰਚੇ ਕਰ ਦਿੱਤੇ ਨੇ ਉਹ ਮੁੰਡੇ ਦੇ ਉੱਤੇ। ਕਿੰਨਾ ਕੁ ਚਿਰ ਦੌੜੂਗਾ, ਕਿੰਨਾ ਕੁ ਚਿਰ ਦੌੜੂਗਾ ਇਹ ਆਖਿਰ? ਹੈ ਜੀ, ਲਾਓ ਵੀ ਆਉਂਦਾ, ਕੋਈ ਗੱਲ ਨਹੀਂ, ਫੋਨ ਲਾਉਂਦੇ ਆ, ਗੱਲਬਾਤ ਕਰਦੇ ਆ ਇਹਦੇ ਨਾਲ ਐਸ ਐਚ ਓ ਸਾਹਿਬ ਨਾਲ ਵੀ। ਕਿਉਂ ਕਿਤੇ ਥੱਲੇ ਹਰਪਾਲ ਤਾਂ ਨਹੀਂ ਗੱਲਾਂ ਕਰੀ, ਜਸਪਾਲ ਤਾਂ ਨਹੀਂ ਕਰੀ ਜਾਂਦੇ ਐਸਾ ਕੁਝ। ਵੇਖੋ ਕਰੋ ਬਲਵਿੰਦਰ।
ਪੰਦਰਾਂ ਦਿਨਾਂ ਬਾਅਦ ਘਰ ਵੜਿਆ।
ਹੈਲੋ ਸਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ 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 ਹਾਂਜੀ
ਬਲਵਿੰਦਰ ਸਿੰਘ ਐਸ ਐਚ ਓ ਸਾਹਿਬ ਜੀ, ਸਿਟੀ ਥਾਣੇ ਚੋਂ।
ਜੀ ਹਾਂਜੀ ਸਰ। ਜੀ ਸਾਹਿਬ ਜੀ।
ਸਾਰੇ ਇੱਕ ਨਾ ਅਸੀਂ ਪਿੰਡ ਵਡਾਲਾ ਗ੍ਰੰਥੀਆਂ 'ਚ ਪਹੁੰਚੇ ਹਾਂ, ਇੱਥੇ ਹਰਪਾਲ ਨਾਂ ਦਾ ਮੁੰਡਾ ਵਾ, ਦੋ ਐਫ ਆਰ ਆਰ ਤੁਹਾਡੇ ਥਾਣੇ ਦੇ ਵਿੱਚ ਕੱਟੀਆਂ ਨੇ।
ਹਾਂਜੀ। ਅੱਛਾ ਜੀ।
ਠੀਕ ਹੈ ਜੀ ਸਰ। ਇਹ ਜਸਪਾਲ ਜੀ, ਜਸਪਾਲ ਐਸ ਆਈ ਆ
ਹਾਂਜੀ, ਜਸਪਾਲ ਸਿੰਘ।
ਜਸਪਾਲ ਐਸ ਆਈ ਹੈਗਾ ਜੀ।
ਹੈਗਾ ਜੀ। ਸਰ ਆਹ ਤਰੀਕਾਂ ਵਿਖਾਓ ਜਰਾ ਕੁ, ਕਿੰਨੀ ਕਿੰਨੀ ਤਰੀਕ ਤੇ ਨੇ?
ਤਿੰਨ ਤਰੀਕ ਆ ਗਿਆਰ੍ਹਵਾਂ ਮਹੀਨਾ, ਇੱਕ ਸੱਤ ਤਰੀਕ ਦੋਨੋਂ।
ਇੱਕ ਤਿੰਨ ਤਰੀਕ ਗਿਆਰ੍ਹਵਾਂ ਮਹੀਨਾ, ਇੱਕ ਨੌ ਤਰੀਕ ਗਿਆਰ੍ਹਵਾਂ ਮਹੀਨਾ, ਛੇ ਛੇ ਦਿਨ ਦੀਆਂ ਵਿੱਥਾਂ ਨੇ।
ਹਾਂਜੀ।
ਸਾਹਿਬ ਜਦੋਂ ਉਹ ਬੰਦੇ ਦਾ ਅਸੀਂ ਪਿੰਡ ਦੇ ਵਿੱਚ ਆਏ ਆ, ਇੱਥੇ ਵੀਡੀਓ ਚੱਲ ਰਹੀ ਆ, ਸਾਰੇ ਪਿੰਡ ਦੇ ਵਿੱਚ ਪਤਾ ਕੀਤਾ ਇੱਡਾ ਵਧੀਆ ਮੁੰਡਾ ਖਿਡਾਰੀ ਆ, ਜਿਹਦੇ ਉੱਤੇ ਚੁੱਕ ਚੁੱਕ ਇੱਕ ਸੇਖਵਾਂ ਵਾਲੇ ਨੇ ਪਰਚਾ ਕਰਤਾ, ਦੋ ਤੁਹਾਡੇ ਨੇ। ਲੇਕਿਨ ਜਦੋਂ ਇਹ ਪਰਸ ਖੋਹ ਕੇ ਭੱਜਦਾ, ਇਹ ਇਹੀ ਬੰਦਾ ਲੱਭਦਾ। ਇੱਕ ਪ੍ਰਕਾਸ਼ ਕੌਰ ਆ, ਇੱਕ ਮੰਦਰਾ ਵਾ ਜਨਾਨੀ, ਦੋ ਦੇ ਦਰਖਾਸ਼ਾਂ ਨੇ।
ਅੱਛਾ ਜੀ।
ਇਹਦੀ ਤੁਹਾਡੇ ਨਾਲ ਦੇ ਵਿੱਚ ਹੈਗਾ
ਨਹੀਂ, ਹੁਣ ਸਾਰੀਆਂ ਤਾਂ ਇੱਦਾਂ ਚੇਤੇ ਨਹੀਂ ਨਾ ਹੈਗੀਆਂ ਜੀ, ਕਿੰਨੀਆਂ ਤਾਂ ਢਾਈ ਤਿੰਨ ਸੌ ਐਫ ਆਈ ਆਰ ਹੁੰਦੀ, ਹੁਣ ਸਾਰੀਆਂ ਤਾਂ ਨਹੀਂ ਨਾ ਗਿਣਾ।
ਸਰ? ਗੱਲ ਇਹ ਆ, ਵੇਖੋ ਮੁੰਡੇ ਦਾ ਤੁਸੀਂ ਇਹਦੇ ਘਰੇ ਸ਼ਾਇਦ ਘਰ ਨਹੀਂ ਆਏ, ਆ ਕੇ ਦੇਖੋ ਵੀ ਕਿੰਨਾ ਇਹਨੂੰ ਜਿਹੜਾ ਵਾ ਸਭ ਕੁਝ ਮਿਲਿਆ ਖੇਡਾਂ ਦੇ ਵਿੱਚ, ਕੋਈ ਥਾਂ ਜਿਹੜਾ ਨਹੀਂ ਰਿਹਾ ਜਿੱਥੇ ਮੁੰਡਾ ਇਹ ਖੇਡਾਂ ਨਹੀਂ ਖੇਡਦਾ ਆ।
ਚਲੋ ਕੋਈ ਨਹੀਂ ਜੀ, ਇਹ ਜਾਇਜ਼ ਹੈ ਤੇ ਜਾਇਜ਼ ਹੈ, ਜੇ ਨਹੀਂ ਜਾਇਜ਼ ਹੈ ਤੇ ਨਹੀਂ ਜਾਇਜ਼ ਹੈ, ਕਿਹੜੀ ਗੱਲ ਹੈ ਜੀ।
ਸਰ ਵੇਖੋ ਗੱਲ ਪਤਾ ਕੀ ਆ, ਅਸੀਂ ਵੇਖੋ ਸੱਚ ਦੀ ਆਵਾਜ਼ ਚੁੱਕਣੀ ਆ, ਤੁਹਾਡੇ ਕੋਲ ਵੀ ਸਾਰੇ ਅਸੀਂ ਆਉਂਦੇ ਹਾਂ, ਚੁੱਕਦੇ ਹਾਂ। ਅਸੀਂ ਮਹੱਲਾ ਵੇਖਣਾ ਦਾ ਮਹੱਲਾ ਪਿੰਡ ਦੇ ਵਿੱਚ ਸਾਰੇ ਵੇਖਿਆ, ਕਹਿੰਦੇ ਜੀ ਮੁੰਡਾ ਖਿਡਾਰੀ ਆ ਬਹੁਤ ਵਧੀਆ ਤੇ ਨਜਾਇਜ਼ ਇਹਦੇ ਨਾਲ ਹੋਣ ਡਈ ਆ। ਹਾਂਜੀ, ਤੇ ਸਰ ਕੱਲ੍ਹ ਵੀ, ਕੱਲ੍ਹ ਕੌਣ ਆਇਆ ਸੀ?
ਚਲੋ ਕੋਈ ਨਹੀਂ, ਹੁੰਦੀ ਜੀ ਕੋਈ।
ਕੱਲ੍ਹ ਇੱਥੇ ਚੌਂਕੀਓਂ ਆਏ ਹੋਏ ਆਪਣੀਆਂ ਆਪਣੇ ਵਡਾਲਾ ਗ੍ਰੰਥੀਆਂ ਚੋਂ ਆਣ ਕੇ ਪਹਿਲਾਂ ਤੇ ਡੈਬੇ ਕਰਨ ਆਇਆ ਵਾਂ ਜੇ ਮੈਂ, ਤੇ ਮੁੜ ਕੇ ਜਦੋਂ ਮੈਂ ਲਾਇਆ ਨਾ ਵੀ ਮੈਂ ਐਸ ਐਸ ਪੀ ਸਾਹਿਬ ਦੇ ਪੇਸ਼ ਹੋਇਆ ਵਾਂ ਤੇ ਮੈਂ ਦਰਖਾਸਤ ਦਿੱਤੀ ਉੱਥੇ ਮੇਰਾ ਇਨਸਾਫ ਹੋਊਗਾ, ਤੇ ਮੁੜ ਕੇ ਕਹਿੰਦੇ ਨਹੀਂ ਅਸੀਂ ਤਾਂ ਲੰਘਦੇ ਲੰਘਦੇ ਆ ਗਏ, ਲੰਘਦੇ ਲੰਘਦੇ ਮੇਰੇ ਘਰ ਹੀ ਆਉਣਾ ਹੁੰਦਾ ਇਹਨਾਂ ਨੇ।
ਕਿਹੜੀ ਚੋਂ? ਕੀ ਕਹਿੰਦੇ ਸੀ? ਹੂੰ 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 ਸਰ ਜੀ ਸੁਣਦੇ ਜੇ?
ਸੁਣ ਲਿਆ ਜੀ, ਸੁਣ ਲਿਆ, ਕੋਈ ਨਹੀਂ।
ਹਾਂ ਹਾਂ ਸਰ ਜੀ, ਵੇਖੋ ਜਿਹੜਾ ਇੱਕ ਬੰਦਾ ਮਿਹਨਤੀ ਆ, ਖਿਡਾਰੀ ਆ, ਕੋਈ ਨਸ਼ਾ ਨਹੀਂ ਕਰਦਾ, ਸਾਰੇ ਪਿੰਡ।
ਬਾਕੀ ਜੀ ਦੇਖ ਲੈਂਦੇ ਹਾਂ ਜੀ, ਕਹਿ ਤਾ ਜੀ, ਦੇਖ ਲੈਂਦੇ ਹਾਂ ਜੀ, ਨਹੀਂ ਕੋਈ ਕੰਮ ਹੁੰਦਾ ਜੀ।
ਠੀਕ ਆ ਸਰ ਜੀ, ਇਹੋ ਜਿਹੇ ਚੰਗੇ ਬੰਦੇ ਵੱਲ ਖਿਆਲ ਰੱਖਣਾ ਚਾਹੀਦਾ, ਜਦੋਂ ਮਾੜਾ ਵਾ ਉਹਦੇ ਤੇ ਥਾਂ ਅਸੀਂ ਵੀ ਨਹੀਂ ਖਲੋਂਦੇ।
ਕੋਈ ਗੱਲ ਨਹੀਂ ਜੀ, ਕੋਈ ਗੱਲ।
ਠੀਕ ਆ ਸਰ ਜੀ, ਠੀਕ ਹੈ। ਵੇਖੋ ਜੀ, ਬਲਵਿੰਦਰ ਸਿੰਘ ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨੇ ਕਿਹਾ ਵੇਖਦੇ ਆ, ਜ਼ਰੂਰ ਕਰਾਂਗੇ ਮਦਦ ਦੀ ਜਿੰਨੀ ਸਾਡੇ ਕੋਲ ਹੋ ਸਕੀ। ਬਾਕੀ ਪਿੰਡ ਵਾਸੀ ਜਾਂ ਕੋਲ ਨੇ, ਸਾਰੇ ਦੇ ਨਾਲ ਸਾਡੀ ਗੱਲਬਾਤ ਹੋਈ ਆ। ਕੋ ਅੱਗੇ ਤੋਂ ਸੇਖ ਵਾਲੇ ਨਾਲ ਵੀ ਗੱਲ ਕਰਾਂਗੇ, ਕੋਈ ਸੇਖ ਵਾਲਿਆਂ ਨੂੰ ਵੀ ਮਿਲਦੇ ਆ ਆਪਾਂ। ਠੀਕ ਹੈ ਜੀ।